ਹਾਂਜੀ ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਕਮਾਲਪੁਰਾ, ਤਹਿਸੀਲ ਜਗਰਾਉਂ ਤੇ ਜ਼ਿਲ੍ਹੇ ਲੁਧਿਆਣੇ ਦਾ ਪਿੰਡ ਆ ਜੀ। ਤੇ ਇੱਥੇ ਆਪਾਂ ਡਿੱਗੀ ਹੋਈ ਸਮਰਸੀਬਲ ਮੋਟਰ ਕੱਢਣ ਲਈ ਆਏ ਹਾਂ। ਦੇਵਾਂਗੇ ਆਪਾਂ ਤੁਹਾਨੂੰ ਸਾਰੀ ਜਾਣਕਾਰੀ। ਸਭ ਤੋਂ ਪਹਿਲਾਂ ਆਪਾਂ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਪਾਂ ਕਮਾਲਪੁਰੇ ਪਿੰਡ ਦੇ ਵਿੱਚ ਸੁਖਵਿੰਦਰ ਸਿੰਘ ਸੁੱਖਾ ਬਾਸੀ ਸਨ of Jagdev Singh ਦੇ ਖੇਤ ਦੇ ਵਿੱਚ ਪਹੁੰਚੇ ਹਾਂ ਜੀ, ਜਿਨ੍ਹਾਂ ਦੇ ਖੇਤ ਨੌਂ ਇੰਚੀ ਬੋਰ ਆ ਜੀ, ਢਾਈ ਸੌ ਫੁੱਟ ਡੂੰਘਾ, ਤਿੰਨ ਇੰਚੀ ਦੀ ਡਿਲੀਵਰੀ ਹੈ ਜੀ, ਜੋ ਕਿ ਇੱਕ ਸੌ ਤੀਹ ਫੁੱਟ ਤੇ ਇੱਥੇ ਮੋਟਰਾਂ ਚੱਲਦੀਆਂ ਵਾ ਜੀ। ਤੇ ਇੱਕ ਪੈਪ ਉੱਪਰੋਂ ਟੁੱਟ ਗਿਆ ਸੀ ਤੇ ਬਾਕੀ ਇੱਕ ਸੌ ਵੀਹ ਫੁੱਟ ਡਿਲੀਵਰੀ ਬੋਰ ਦੇ ਵਿੱਚ ਟੁੱਟ ਕੇ ਡਿੱਗ ਪਈ। ਟੁੱਟ ਕੇ ਡਿੱਗਣ ਦਾ ਤੁਹਾਨੂੰ ਸਾਰਾ ਆਪਾਂ ਕਾਰਨ ਦੱਸਾਂਗੇ ਜੀ। ਜਿਵੇਂ ਬਾਈ ਜੀ ਉਹਨਾਂ ਦੀ ਮੋਟਰ ਬੋਰ ਦੇ ਵਿੱਚ ਸੀਗੀ, ਜਿਹੜਾ ਉੱਪਰਲਾ ਪੈਪ ਸੀ ਜਿਹਦੇ ਜਿਹਦੇ ਨਾਲ ਆਪਣਾ ਬੈਂਡ ਕੱਸਿਆ ਹੁੰਦਾ ਬਾਈ, ਉਹ ਕਲੈਂਪ ਬਿਲਕੁਲ ਪਲੇਟ ਦੇ ਨਾਲ ਲੱਗਾ ਹੋਇਆ ਸੀਗਾ। ਪਲੇਟ ਦੇ ਨਾਲ ਲੱਗਣੇ ਪਲੇਟ ਦੀ ਲੀਕਿੰਗ ਦਾ ਪਤਾ ਨਹੀਂ ਲੱਗਾ ਬਾਈ ਜੀ ਉਹਨਾਂ ਨੂੰ ਥੱਲੇ ਵੀ ਪਲੇਟ ਦੇ ਥੱਲੜੇ ਪਾਸੇ ਕੋਈ ਮੇਰੂ ਸੀਗਾ, ਉਹ ਪਾਣੀ ਸੀ ਜੋ ਕਲੈਂਪ ਦੇ ਨਾਲ ਦੀ ਜਾ ਕੇ ਥੱਲੇ ਚਲਿਆ ਜਾਂਦਾ ਸੀ ਬੋਰ ਦੇ ਵਿੱਚ। ਤੇ ਉਹ ਥੱਲੇ ਜਾ ਜਾ ਕੇ ਜਿਹੜੀ ਪਹਿਲੀ ਪਲੇਟ ਸੀ ਦਸ ਫੁੱਟ ਵਾਲੀ, ਉਹ ਪੈਪ ਪਾਣੀ ਜਾਂਦਾ ਸੀਗਾ, ਪੈਪ ਗਿੱਲਾ ਹੋ ਜਾਂਦਾ ਸੀ, ਸੁੱਕ ਜਾਂਦਾ ਸੀ ਤੇ ਉਹਦੇ ਨਾਲ ਪਲੇਟ ਬਿਲਕੁਲ ਗਲ ਗਈ। ਪਲੇਟ ਗਲ ਕੇ ਉੱਥੋਂ ਟੁੱਟ ਗਈ ਤੇ ਟੁੱਟ ਕੇ ਆਪਣੀ ਮੋਟਰ ਬਾਈ ਜੀ ਉਹਨਾਂ ਦੀ ਵਿੱਚ ਡਿੱਗ ਪਈ। ਜੋ ਆਪਾਂ ਮੋਟਰ ਕੱਢ ਰਹੇ ਹਾਂ, ਇਸ ਦਾ ਮੇਨ ਕਾਰਨ ਇਹ ਹੋਇਆ ਵੀ ਜਿਹੜਾ ਆਪਾਂ ਕਲੈਂਪ ਲਾਉਂਦੇ ਹਾਂ ਨਾ ਜੀ ਪੈਪ ਦੇ ਉੱਪਰ, ਤੇ ਉਹ ਉਸ ਨੂੰ ਚਾਰ ਜਾਂ ਪੰਜ ਉਂਗਲਾਂ ਛੱਡ ਕੇ ਕੱਸਿਆ ਕਰੋ, ਤਾਂ ਜੋ ਕਿਤੇ ਪਲੇਟ ਲੀਕ ਹੋਵੇ ਜਾਂ ਕੋਈ ਤੁਸੀਂ ਪਲੇਟ ਦੇ ਨਾਟ ਬਦਲਣੇ ਆ ਤੇ ਜਾਂ ਕੋਈ ਤੁਹਾਨੂੰ ਪਤਾ ਲੱਗ ਸਕੇ ਵੀ ਇੱਥੋਂ ਆਪਣਾ ਗਲਿਆ ਹੋਇਆ ਵਾ ਪੈਪ ਉਹ। ਬਾਕੀ ਇੱਕ ਚੀਜ਼ ਦਾ ਧਿਆਨ ਹੋਰ ਕਿਸਾਨ ਵੀ ਰੱਖਿਆ ਕਰੋ ਵੀ ਜਦੋਂ ਵੀ ਤੁਸੀਂ ਡਿਲੀਵਰੀ ਪਾਉਣੀ ਹੈ ਜੀ, ਜਿਵੇਂ ਆਪਾਂ ਟੋਟਾ ਪਾਉਣਾ ਵਾ, ਤਾਂ ਉਹ ਕਲੈਂਪ ਜ਼ਰੂਰ ਖੋਲ੍ਹ ਕੇ ਕਲੈਂਪ ਤੇ ਢੱਕਣਾ ਜਿਹੜਾ ਪੈਪ ਨਵਾਂ ਪਾਉਣਾ ਉਹਦੇ ਤੇ ਲਾਇਆ ਕਰੋ। ਕਈ ਵਾਰ ਆਪਾਂ ਕਲੈਂਪ ਵਾਲਾ ਪੈਪ ਉਵੇਂ ਹੀ ਕੱਢ ਲੈਂਦੇ, ਕਲੈਂਪ ਨਹੀਂ ਖੋਲ੍ਹਦੇ, ਉਹ ਪਲੇਟ ਦੇ ਨਾਲ ਲੱਗੇ ਹੋਣ ਕਾਰਨ ਉਹ ਮਿੱਟੀ ਪੈਂਦੀ ਰਹਿੰਦੀ ਆ ਤੇ ਕਲੈਂਪ ਵਾਲੀ ਜਗ੍ਹਾ ਵੀ ਗਲ ਜਾਂਦੀ ਆ, ਉੱਥੋਂ ਵੀ ਬਹੁਤ ਮੋਟਰਾਂ ਟੁੱਟ ਕੇ ਡਿੱਗਦੀਆਂ ਜਿੱਥੇ ਕਲੈਂਪ ਕੱਸਿਆ ਹੁੰਦਾ ਵਾ। ਵੈਸੇ ਕਲੈਂਪ ਦੀ ਜਗ੍ਹਾ ਬਦਲਣੀ ਚਾਹੀਦੀ ਆ ਆਪਾਂ ਨੂੰ ਤੇ ਕੁਛ ਟਾਈਮ ਬਾਅਦ ਉਹਨੂੰ ਬਦਲ ਕੇ ਰੱਖੋ। ਤੇ ਆ ਆਪਾਂ ਮੋਟਰ ਬਾਹਰ ਕੱਢ ਦਿੱਤੀ ਹੈ ਜੀ। ਆਹ ਵੇਖ ਲਓ, ਪਲੇਟ ਬਿਲਕੁਲ ਹੀ ਟੁੱਟ ਗਈ। ਇਹਦੇ ਤੇ ਪਾਣੀ ਪੈਂਦਾ ਰਹਿੰਦਾ ਸੀਗਾ ਜੀ, ਪਾਣੀ ਪੈ ਜਾਂਦਾ ਸੀ, ਸੁੱਕ ਜਾਂਦਾ ਸੀ, ਉਹ ਜਗਾਲ ਪੈ ਕੇ ਗਲ ਕੇ ਤੇ ਬਿਲਕੁਲ ਹੀ ਟੁੱਟ ਗਈ ਪਲੇਟ ਇਹ। ਇਸ ਤਰ੍ਹਾਂ ਜਿੰਨੇ ਵੀ ਆਪਣੇ ਉੱਪਰਲੇ ਬੈਂਡ ਵਾਲੇ ਪੈਪ ਹੁੰਦੇ, ਇਹਨਾਂ ਦਾ ਖਾਸ ਤੌਰ ਧਿਆਨ ਰੱਖਿਆ ਕਰੋ ਵੀ ਜੋ ਪਾਣੀ ਉੱਪਰੋਂ ਲੀਕ ਹੋ ਕੇ ਜਾਂਦਾ ਉਹ ਥੱਲੇ ਚਲਿਆ ਜਾਂਦਾ। ਤੁਹਾਨੂੰ ਪੈਪ ਵਿਖਾਉਣਾ ਮੈਂ, ਜਿਹੜਾ ਮਤਲਬ ਕਿ ਕਲੈਂਪ ਲੱਗਾ ਸੀਗਾ, ਬਿਲਕੁਲ ਨਾਲ ਲੱਗਾ ਸੀਗਾ ਉਹਦੇ ਪੈਪ ਦੇ, ਤੇ ਉਹ ਪਲੇਟ ਉੱਥੋਂ ਲੀਕ ਹੋ ਗਈ। ਵਿਖਾਉਂਦੇ ਤੁਹਾਨੂੰ ਪਲੇਟ ਵੀ ਟੁੱਟੀ ਹੋਈ ਵਿਖਾਉਂਦੇ ਆ। ਬਾਕੀ ਇੱਕ ਚੀਜ਼ ਦਾ ਧਿਆਨ ਹੋਰ ਰੱਖਿਆ ਕਰੋ, ਜਦੋਂ ਵੀ ਤੁਸੀਂ ਮੋਟਰਾਂ ਪਾਉਂਦੇ ਹੁੰਦੇ ਆ ਨਾ, ਨਾਟ ਤੇ ਜੈਨ ਆ ਜਿਹੜੇ ਉਹ ਥੋੜ੍ਹੇ ਥੋੜ੍ਹੇ ਪੈਸਿਆਂ ਦੇ ਹੀ ਹੁੰਦੇ ਆ, ਇਹਦੀ ਕਿਰਸ ਨਾ ਕਰਿਆ ਕਰੋ ਜੀ, ਜ਼ਰੂਰ ਨਵੇਂ ਪਾ ਦਿਆ ਕਰੋ, ਨਾਟ ਵੀ ਜੈਨ ਵੀ। ਕਿਉਂਕਿ ਜਿਹੜੇ ਆਪਾਂ ਜੈਨ ਨਵਾਂ ਪੁਰਾਣਾ ਪਾ ਦਿੰਦੇ ਹਾਂ ਜਾਂ ਨਾਟ ਪੁਰਾਣੇ ਪਾ ਲੈਂਦੇ ਹਾਂ, ਉਹ ਵੀ ਪੁਰਾਣੀ ਪਾਣੀ ਦੀ ਥੱਲਿਓਂ ਵੀ ਲੀਕਿੰਗ ਹੁੰਦੀ ਰਹੇ ਤਾਂ ਵੀ ਉਹ ਪੈਪ ਆਪਣੇ ਪਾਣੀ ਨੇ ਲੀਕ ਹੋ ਹੌਲੀ ਹੌਲੀ ਗਾਲ ਦੇਣੇ ਆ ਜੀ। ਇਹ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ ਤਾਂ ਜੋ ਕਿਉਂ ਚੀਜ਼ ਥੋੜ੍ਹੇ ਪੈਸਿਆਂ ਦੀ ਹੁੰਦੀ ਹੈ, ਆਪਣਾ ਨੁਕਸਾਨ ਜ਼ਿਆਦਾ ਦਾ ਕਰ ਦਿੰਦੀ ਆ।
ਇਸੇ ਤਰ੍ਹਾਂ ਉਹ ਕਲੈਂਪ ਆਪਾਂ ਖੋਲ੍ਹ ਕੇ ਬਾਈ ਜੀ ਉਹਨਾਂ ਦੇ ਉੱਪਰ ਉੱਧਰ ਲਾਤਾ ਮੋਟਰ ਕੱਢੀ ਕਰਕੇ, ਤੇ ਨਾਟ ਬਿਲਕੁਲ ਗਲੇ ਹੋਏ ਸੀ ਸਾਰੇ, ਵੱਢ ਕੇ ਕੱਢੇ ਨਾਟ। ਆਹ ਪੈਪ ਆ ਜੀ ਜਿਹੜਾ ਟੁੱਟਿਆ, ਤੁਹਾਨੂੰ ਵਿਖਾਉਂਦੇ ਆ। ਪਹਿਲਾ ਹੀ ਪੈਪ ਆ ਜਿਹਨੂੰ ਕਲੈਂਪ ਢੱਕਣ ਲੱਗਾ, ਵੇਖ ਲਓ ਇੱਥੋਂ ਪਾਣੀ ਪੈ ਪੈ ਕੇ ਗਲ ਕੇ ਬਿਲਕੁਲ ਹੀ ਟੁੱਟ ਗਿਆ ਜੀ, ਕਿਉਂਕਿ ਹੁਣ ਉਹ ਕਲੈਂਪ ਦੇ ਓਹਲੇ ਹੋਣ ਕਰਕੇ ਬਾਈ ਜੀ ਉਹਨਾਂ ਨੂੰ ਵੀ ਪਲੇਟ ਨਹੀਂ ਦਿਸੀ ਤੇ ਜਮਾਂ ਹੀ ਗਲ ਕੇ ਟੁੱਟ ਗਿਆ ਜੀ। ਇਸੇ ਤਰ੍ਹਾਂ ਆਹ ਪਲੇਟ ਵਿਖਾਉਂਦੇ ਤੁਹਾਨੂੰ, ਆਹ ਵੇਖੋ ਇੱਥੇ ਕਲੈਂਪ ਲੱਗਾ, ਇੱਥੇ ਮੇਰੂ ਹੋ ਕੇ ਪਾਣੀ ਜਾਈ ਗਿਆ ਥੱਲੇ। ਬਾਕੀ ਜਿੰਨੇ ਵੀ ਭਰਾ ਆਪਣੇ ਵੀਡੀਓ ਦੇਖਦੇ ਰਹਿੰਦੇ ਜੀ, ਸਾਰਿਆਂ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ, ਤੁਸੀਂ ਆਪਾਂ ਨੂੰ ਐਪਰੀਸ਼ੀਏਟ ਕਰਦੇ ਆ। ਤੇ ਆਪਣੇ ਬਾਕੀ ਆਪਣਾ ਫੇਸਬੁੱਕ 'ਤੇ ਤੁਸੀਂ ਵੀਡੀਓ ਵੇਖ ਰਹੇ ਆ, ਆਪਣੇ ਪੇਜ ਨੂੰ ਫੋਲੋ ਕਰ ਲਿਓ, YouTube 'ਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਇਸੇ ਤਰ੍ਹਾਂ ਇੰਸਟਾਗ੍ਰਾਮ 'ਤੇ ਵੀ ਆਪਣਾ ਪੇਜ ਬਣਿਆ ਹੋਇਆ ਜੀ, ਤੇ ਆਪਾਂ ਜਿਹੜੀ ਵੀ ਆਪਾਂ ਨੂੰ ਜਾਣਕਾਰੀ ਮਿਲਦੀ ਹਰ ਰੋਜ਼ ਤੁਹਾਡੇ ਨਾਲ ਕਿਸਾਨ ਵੀਰੋ ਸਾਂਝੀਆਂ ਕਰਦੇ ਰਹਿੰਦੇ ਆ ਜੀ। ਤੇ ਬਾਕੀ ਜੇਕਰ ਤੁਹਾਨੂੰ ਆਪਣੀ ਦਿੱਤੀ ਹੋਈ ਸਲਾਹ ਜਾਣਕਾਰੀ ਚੰਗੀ ਲੱਗਦੀ ਹੁੰਦੀ ਆ ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ।